ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਆਪਾਂ ਉਸ ਗੁਰੂ ਘਰ ਦੇ ਦਰਸ਼ਨ ਕਰਾ ਰਹੇ ਹਾਂ ਜਿਨ੍ਹਾਂ ਗੁਰੂ ਜਿਹੜੇ ਦੋ ਆਪਣੇ ਸਿੱਖ ਸੀਗੇ, ਜਿਨ੍ਹਾਂ ਨੇ ਮੁਗਲ ਫੌਜਾਂ ਦੇ ਨੱਕ ਵਿੱਚ ਦਮ ਕਰ ਦਿੱਤਾ ਸੀਗਾ, ਤੇ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ, ਜਿਨ੍ਹਾਂ ਨੇ ਮੁਗਲ ਫੌਜ ਜਦੋਂ ਪੂਰੀ ਆਪਦੇ ਜੋਬਲ ਤੇ ਉੱਤੇ ਸੀਗੀ, ਕਹਿ ਦਈਏ ਅੱਤਿਆਚਾਰ ਕਰ ਰਹੀ ਸੀ, ਉਸ ਟਾਈਮ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ ਨੇ ਇਹ ਜਿਹੜਾ ਇਸ ਜਗ੍ਹਾ ਤੇ ਜਿਹੜਾ ਟੈਕਸ ਲਾਇਆ ਸੀਗਾ, ਟੈਕਸ ਵਸੂਲਿਆ ਸੀ, ਕਿਉਂਕਿ ਇਹ ਇੱਕ ਜਰਨੈਲੀ ਸੜਕ ਲਾਹੌਰ ਨੂੰ ਜਾਇਆ ਕਰਦੀ ਸੀ ਤੇ ਇਸ ਸੜਕ ਦੇ ਉੱਤੋਂ ਜਿਹੜੀਆਂ ਮੁਗਲ ਫੌਜਾਂ ਲੰਘਦੀਆਂ ਸੀ, ਉਹਨਾਂ ਪਾਸੋਂ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ ਨੇ ਜਿਹੜਾ ਟੈਕਸ ਵਸੂਲ ਕੀਤਾ ਸੀਗਾ ਤੇ ਨਾਲੇ ਹੁਕਮ ਕੀਤਾ ਸੀਗਾ ਕਿ ਆਨਾ ਗੱਡਾ ਤੇ ਟਕਾ ਖੋਤਾ, ਰਾਹ ਵਿੱਚ ਖਲੋਤਾ ਬਾਬਾ ਬੋਤਾ। ਜਦੋਂ ਮੁਗਲ ਫੌਜਾਂ ਨੇ ਇਸ ਬਾਰੇ ਪਤਾ ਲੱਗਾ ਤਾਂ ਮੁਗਲ ਫੌਜਾਂ ਨੂੰ ਨਾਲੇ ਬਾਬੇ ਬੋਤਾ ਜੀ ਨੇ ਇਹ ਗੱਲ ਆਖੀ, ਕਹਿੰਦੇ ਵੀ ਜਾ ਕੇ ਆਖੀ ਭਾਬੀ ਬਾਨੋ ਨੂੰ ਤੇਰਾ ਬੋਤਾ ਦਿਓਰ ਖਲੋਤਾ। ਤੇ ਜਦੋਂ ਮੁਗਲ ਫੌਜਾਂ ਨੇ ਜਾ ਕੇ ਗੱਲ ਲਾਹੌਰ ਦੱਸੀ ਤਾਂ ਉੱਥੋਂ ਬਹੁਤ ਵੱਡੀ ਇੱਕ ਲੱਖਾਂ ਦੇ ਹਿਸਾਬ ਨਾਲ ਜਿਹੜੀ ਫੌਜ ਆਣ ਕੇ ਇਸ ਜਗ੍ਹਾ ਦੇ ਉੱਤੇ ਆਈ ਤੇ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ ਨੇ ਉਹਨਾਂ ਦਾ ਬੜਾ ਬਹਾਦਰੀ ਨਾਲ ਸੋਟਿਆਂ ਨਾਲ ਮੁਕਾਬਲਾ ਕੀਤਾ ਤੇ ਉਹਨਾਂ ਦੇ ਹਥਿਆਰ ਖੋਹ ਕੇ ਇੱਕ ਉਹਨਾਂ ਫੌਜ ਦਾ, ਮੁਗਲ ਫੌਜ ਦਾ ਵੱਡਾ ਨੁਕਸਾਨ ਕੀਤਾ ਤੇ ਇਸ ਜਗ੍ਹਾ ਤੇ ਸ਼ਹੀਦੀ ਪ੍ਰਾਪਤ ਕੀਤੀ। ਅੱਜ ਜਿਹੜਾ ਇਸ ਜਗ੍ਹਾ ਦੇ ਉੱਤੇ ਆ ਗੁਰਦੁਆਰਾ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ ਦਾ ਬਣਿਆ ਹੋਇਆ ਹੈ। ਇਹ ਜਿਹੜਾ ਸਥਾਨ ਹੈ, ਅੱਜ ਇਹ ਸੜਕ ਜਿਹੜੀ ਆਪਾਂ ਕਹਿ ਦਈਏ ਬੀੜ ਬਾਬਾ ਬੁੱਢਾ ਸਾਹਿਬ ਜੀ ਝਬਾਲ ਤੋਂ ਜਿਹੜੀ ਤਰਨਤਾਰਨ ਜਾ ਜਾਂਦੀ ਹੈ, ਉਸ ਜਗ੍ਹਾ ਤੇ ਗੁਰਦੁਆਰਾ ਬਣਿਆ ਹੋਇਆ ਹੈ ਤੇ ਇਸ ਜਗ੍ਹਾ ਤੇ ਸੰਗਤਾਂ ਠਹਿਰਦੀਆਂ ਨੇ ਤੇ ਜਲ ਪਾਣੀ ਛਕਦੀਆਂ ਨੇ ਤੇ ਦਰਸ਼ਨ ਕਰਦੀਆਂ ਨੇ। ਇਸ ਗੁਰਦੁਆਰੇ ਦੀ ਜਿਹੜੀ ਸੇਵਾ ਹੈ ਉਹ ਬਾਬਾ ਜਗਤਾਰ ਸਿੰਘ ਭੂਰੀ ਵਾਲੇ ਜੀ ਕਰਾ ਰਹੇ ਨੇ, ਜੋ ਕਾਰ ਸੇਵਾ ਵਾਲੇ ਆ, ਤੇ ਗੁਰਦੁਆਰਾ ਬਹੁਤ ਸ਼ਾਨਦਾਰ ਬਣਿਆ। ਸਾਰਿਆਂ ਸੰਗਤਾਂ ਨੂੰ ਅਪੀਲ ਕਰਦੇ ਆ ਵੀ ਇਹਨਾਂ ਦੋ ਬਹਾਦਰ ਸੂਰਮਿਆਂ ਦਾ ਜਿਹੜਾ ਗੁਰਦੁਆਰਾ, ਇੱਥੇ ਜ਼ਰੂਰ ਦਰਸ਼ਨ ਕਰਿਆ ਕਰੋ, ਤੇ ਕਿਉਂਕਿ ਸ਼ਹੀਦਾਂ ਦੇ ਜਿਹੜੇ ਮੇਲੇ ਆ ਉਹ ਸਦਾ ਹੀ ਲੱਗਦੇ ਰਹਿੰਦੇ ਨੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਜੇ ਵਾਹਿਗੁਰੂ ਲਿਖ ਕੇ।